Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਜਾ ਰਹੇ ਹਾਂ ਜੀ ਤਖਤ Shri damdama Sahib talwandi sabo. ਇਹ ਸਥਾਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਪ੍ਰਸਿੱਧ ਸਥਾਨ ਹੈ, ਜਿਸ ਨੂੰ ਗੁਰੂ ਦੀ ਕਾਸ਼ੀ ਵੀ ਕਿਹਾ ਜਾਂਦਾ ਹੈ। ਡੱਲੇ ਸਾਹਿਬ ਦੇ ਪ੍ਰੇਮ ਦੇਖ ਕੇ ਕਲਗੀਧਰ ਨੇ ਇਸ ਸਥਾਨ 'ਤੇ ਕਰੀਬ ਸਾਢੇ ਨੌ ਮਹੀਨੇ ਨਿਵਾਸ ਕੀਤਾ। ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਨੂੰ ਨਾਲ ਲੈ ਕੇ ਇਹ ਥਾਂ ਤੋਂ ਦਿੱਲੀ ਤੋਂ ਦਸਮ ਗੁਰੂ ਦੇ ਦਰਸ਼ਨ ਕਰਨ ਆਏ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਥਾਂ ਆਤਮਿਕ ਸ਼ਕਤੀ ਨਾਲ ਆਪਣੇ ਅਨੁਭਵ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਲਿਖਾਇਆ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਕਰਾਉਂਦੇ ਹਾਂ ਦਮਦਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਸਿੱਧ ਸਥਾਨ ਦੇ ਦਰਸ਼ਨ। ਤੇ ਚਲੋ।
ਕੋਈ ਇੱਥੇ ਆਰਮੀ ਨਹੀਂ, ਕੱਲੇ ਹੀ ਵਨ ਮੈਨ ਆ, ਕਿਸੇ ਨਾਲ ਬੌਂਡ ਨਹੀਂ, ਉਹ ਰੱਬ ਨਾਲ ਸੈਨ ਆ, ਚੰਗਾ ਚੁੰਗਾ।
ਕਿਹੜੀ ਬੱਸ ਆ?
ਆਹ ਵਾਲੀ ਤਲਵੰਡੀ ਹੋਈ ਯਾਰ। ਆਏ ਹੋਏ ਤਲਵੰਡੀ ਤਲਵੰਡੀ।
ਤੇ ਲਓ ਜੀ, ਆਪਾਂ ਅੱਡੇ 'ਚ ਆ ਰਹੇ ਹਾਂ। ਆਪਣੀ ਬੱਸ
ਅੱਛਾ ਚੱਲੀ ਆਏ।
ਆਪਣੀ ਬੱਸ ਖੜ ਗਈ ਹੈ ਤੇ ਹੁਣ ਆਪਾਂ ਚੱਲੂਗੀ ਸਾਢੇ ਛੇ ਵਜੇ ਤੱਕ ਚੱਲੂ।
ਹਾਂਜੀ ਬਾਬੇ,
ਫਿਰ ਆਪਾਂ ਚੱਲਦੇ ਹਾਂ ਅੱਗੇ, ਮਿਲਦੇ ਆ ਤੁਹਾਨੂੰ।
ਦੇਖਣਾ ਕਰੋ।
ਲਓ ਜੀ, ਬੱਸ ਅੱਡੇ ਅੰਦਰੋਂ ਦੇਖਿਓ ਕਿਵੇਂ ਆ।
ਗਾਣਾ ਯਾਰ ਬੋਲ ਦਿੱਤੀ।
ਚਲੋ ਆ ਬੱਸ ਅੱਡਾ ਹੀ ਇੱਧਰ talwandi sabo ਦਾ।
ਉੱਚੀ ਬੋਲੋ, ਕੋਈ ਨਹੀਂ।
ਤੇ ਹੁਣ ਆਪਾਂ ਕਿੱਧਰ ਜਾਣਾ?
ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਉਧਰ ਮੁੰਡੇ ਪੱਗ ਬੰਨ੍ਹਦੇ ਪਏ ਨੇ।
ਹਾਂਜੀ, ਤੇ ਚਲੋ ਜੀ, ਚੱਲਦੇ ਹਾਂ ਫਿਰ ਆਪਾਂ ਅੱਗੇ।
ਹਾਂਜੀ ਮਿੱਤਰੋ, ਆਪਾਂ ਨਾ ਗੁਰਦੁਆਰਾ ਸਾਹਿਬ ਪਹੁੰਚ ਗਏ ਹੋਏ ਆ ਜੀ, ਤੇ ਹੁਣ ਜਾ ਕੇ ਆਪਾਂ ਸਭ ਤੋਂ ਪਹਿਲਾਂ ਜੋੜੇ ਜਮ੍ਹਾਂ ਕਰਾਵਾਂਗੇ ਜੀ, ਤੇ ਆਪਾਂ ਤੁਹਾਨੂੰ ਮਿਲਦੇ ਹਾਂ ਗੁਰਦੁਆਰੇ ਅੰਦਰ ਜਾ ਕੇ।
ਸਾਢੇ ਸੱਤ ਹੋ ਰਹੀ ਹੈ ਸਵੇਰ ਦੇ। ਚਲੋ ਜੀ, ਆਪਾਂ ਜਮ੍ਹਾਂ ਕਰਾਉਂਦੇ ਹਾਂ ਹੁਣ ਜੋੜੇ। ਤੇ ਲਓ, ਆਹ ਟੋਕਨ ਮਿਲ ਗਿਆ ਆਪਣੇ ਨੂੰ ਇੱਕ ਸੌ ਬੱਤੀ ਨੰਬਰ,
ਓਏ ਪਹਿਲਾਂ ਮੇਨ
ਇੱਕ ਸੌ ਬੱਤੀ ਨੰਬਰ ਟੋਕਨ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ, ਦਰਬਾਰ ਸਾਹਿਬ ਅੰਦਰ ਚੱਲਦੇ ਹਾਂ। ਲਓ ਜੀ, ਆਪਾਂ ਦੇਗ ਕਰਾ ਲਈਏ ਸਾਰੇ ਨੇ, ਸਾਰਿਆਂ ਨੇ ਦੇਗ ਕਰਾ ਲਈ। ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰੇ ਦੇ। ਆਓ ਜੀ, ਹੁਣ ਆਪਾਂ ਚੱਲਦੇ ਹਾਂ ਦਰਸ਼ਨ ਕਰਨ ਭੋਰਾ ਸਾਹਿਬ ਦੇ ਅੰਦਰ।
ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦੇ ਸਥਾਨ ਤੇ, ਉਹਨਾਂ ਦੀ ਯਾਦ 'ਚ ਬਣਾਇਆ ਗਿਆ ਇਹ। ਇਸ ਗੁਰਦੁਆਰੇ ਦੀ ਜਾਣਕਾਰੀ ਪੂਰੇ ਇਤਿਹਾਸ ਲਿਖਿਆ ਹੋਇਆ ਤੇ ਇੱਥੋਂ ਤੁਸੀਂ ਪੜ੍ਹ ਸਕਦੇ ਹੋ। ਤੇ ਇਹ ਸਾਰੀ ਬਿਲਡਿੰਗ ਹੈ, ਇੱਥੇ ਜਿਹੜੇ ਵੀ ਯਾਤਰੀ ਕੋਈ ਬਾਹਰੋਂ ਆਉਂਦੇ ਨੇ ਉੱਥੇ ਰਹਿ ਸਕਦੇ ਨੇ। ਇੱਧਰ ਨੀਚੇ ਪਾਰਕਿੰਗ ਆ, ਇੱਧਰ ਉੱਤੇ ਆ ਸਾਰੇ ਕਮਰੇ ਰਹਿਣ ਲਈ ਆ ਤੇ ਇੱਧਰਲੀ ਸਾਈਡ ਆ ਲੰਗਰ ਹਾਲ। ਜੇਕਰ ਤੁਸੀਂ ਇੱਥੇ ਜਿਵੇਂ ਕਮਰਾ ਲੈਣਾ ਹੋਵੇ ਹੈ ਨਾ, ਸਾਰੇ ਬਾਰਾਂ ਘੰਟਿਆਂ ਦਾ ਤਾਂ ਤੁਹਾਨੂੰ ਸੱਤ ਸੌ ਰੁਪਏ ਦਾ ਪੈ ਸਕਦਾ। ਏ ਸੀ ਰੂਮ ਆ ਤੇ ਵਧੀਆ ਰੂਮ ਅਸੀਂ ਚੈੱਕ ਕਰਕੇ ਆਏ ਉੱਤੇ।
ਹਾਂਜੀ।
ਤੁਸੀਂ ਵੀ ਲੈ ਸਕਦੇ ਹੋ, ਚੋ ਬਾਰਾਂ ਘੰਟੇ ਦਾ ਸੱਤ ਸੌ ਰੁਪਇਆ, ਵਧੀਆ ਜੀ। ਪਾਰਕਿੰਗ ਵੀ ਇਹਨਾਂ ਦੀ, ਕਾਰ ਪਾਰਕਿੰਗ ਸਾਰਾ ਕੁਛ। ਤੇ ਤੇ ਲਓ ਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਲਿਖ ਲਿਖਨਸਰ ਸਾਹਿਬ। ਦੇਖੋ ਇੱਥੇ ਜਿਹੜਾ ਵੀ ਕੁਛ ਆਪਾਂ ਲਿਖਦੇ ਹਾਂ, ਆਪਦੀ ਮਨੋਕਾਮਨਾ, ਕੋਈ ਆਪਣੀ ਇੱਛਾ ਹੁੰਦੀ ਹੈ, ਜੋ ਵੀ ਆਪਾਂ ਇਹ 'ਤੇ ਲਿਖਦੇ ਹਾਂ ਤੇ ਉਹ ਫਿਰ ਆਪਣੀ ਪੂਰੀ ਹੋ ਜਾਂਦੀ ਹੈ।
ਇੱਧਰ ਦੇਖ, ਕਿੱਥੇ ਲਿਆਂਦੇ ਬਾਬਾ ਜੀ, ਹੁਣ ਆਪਾਂ ਇੱਥੇ ਲੱਗੇ ਹਾਂ ਜੀ।
ਦੇਖੋ ਇੱਥੇ, ਹਾਂਜੀ
ਕੜੇ ਦੇ ਕੇ ਆਉਂਦੇ ਆ।
ਹਾਂਜੀ। ਤੇ ਦੇਖੋ ਵਾਹਿਗੁਰੂ ਜੀ, ਇਸ ਸਥਾਨ ਤੇ ਅੰਮ੍ਰਿਤ ਛਕਾਇਆ ਜਾਂਦਾ ਜੀ, ਅੰਮ੍ਰਿਤ ਛਕਾਇਆ ਜਾਂਦਾ ਇਸ ਸਥਾਨ ਤੇ। ਅੰਮ੍ਰਿਤ ਸੰਚਾਰ ਸਮਾਗਮ ਹਰ ਐਤਵਾਰ ਅਤੇ ਮੱਸਿਆ ਨੂੰ ਇਸ ਪਾਵਨ ਅਸਥਾਨ ਵਿਖੇ ਹੁੰਦਾ ਹੈ। ਇਸ ਇਹ ਥਾਂ ਇਸ ਸਥਾਨ 'ਤੇ ਐਤਵਾਰ ਅਤੇ ਮੱਸਿਆ ਨੂੰ ਅੰਮ੍ਰਿਤ ਛਕਾਇਆ ਜਾਂਦਾ। ਬਹੁਤ ਸੰਗਤ ਆਉਂਦੀ ਹੈ ਅੰਮ੍ਰਿਤ ਛਕਣ ਇੱਥੋਂ। ਕਰਮ ਅਤੇ ਅਰਸ਼ ਨੇ ਵੀ ਇਸ ਸਥਾਨ ਤੋਂ ਅੰਮ੍ਰਿਤ ਛਕਿਆ ਵਾ। ਅਤੇ ਇੱਧਰ ਹੁਣ ਸਮਾਨ ਦੇਖ ਰਹੇ ਹਾਂ ਕੁਛ। ਇਹ ਗੁਰਦੁਆਰਾ ਜੀ ਦੇਖੋ, ਇਸ ਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਸੀ, ਉਹਨਾਂ ਦੀ ਯਾਦ 'ਚ ਇਹ ਗੁਰਦੁਆਰਾ ਬਣਾਇਆ ਗਿਆ। ਅਤੇ ਇਹ ਗੁਰਦੁਆਰਾ ਬਿਲਕੁਲ ਦੇਖਣ 'ਚ ਸ਼੍ਰੀ ਹਰਿਮੰਦਰ ਸਾਹਿਬ ਜਿਵੇਂ ਲੱਗਦਾ ਗਾ, ਜਿਵੇਂ ਹਰਿਮੰਦਰ ਸਾਹਿਬ ਆ ਉਵੇਂ ਉਸ ਤਰ੍ਹਾਂ ਬਣਾਇਆ ਗਿਆ ਜਮਾਂ ਗੁਰਦੁਆਰਾ। ਦੇਖੋ, ਵਿਊ ਚੈੱਕ ਕਰੋ ਗੁਰਦੁਆਰੇ ਦਾ। ਤੇ ਇਹ ਗੁਰਦੁਆਰੇ ਤੇ ਆਪਾਂ ਪਹਿਲਾਂ ਵੀ ਆਏ ਸੀ, ਮੈਂ YouTube ਤੇ ਆਪਣੀ ਪਹਿਲੀ ਵੀਡੀਓ ਪਾਈ ਸੀ ਇਹ ਗੁਰਦੁਆਰੇ ਇੱਥੇ ਪਾਈ ਸੀ ਜੀ। ਦੇਖੋ ਜੀ, ਦਰਸ਼ਨ ਕਰੋ ਗੁਰਦੁਆਰਾ ਨਾਨਕਸਰ।
ਪਾਣੀ ਮੇਰਾ ਹੱਥ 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 ਹੀ ਲਾ ਲਈ, ਹੱਥ ਨਹੀਂ ਪੈ ਰਿਹਾ ਹੈਗਾ।
ਹਾਂਜੀ, ਤੇ ਦੇਖੋ ਜੀ ਇੱਧਰ ਹੁਣ ਕੁਝ ਨਵੇਂ ਇਮਾਰਤਾਂ ਦਾ ਵੀ ਨਿਰਮਾਣ ਹੋ ਰਿਹਾ, ਨਵੀਂ ਇਮਾਰਤਾਂ ਵੀ ਬਣ ਰਹੀ ਹੈ ਇੱਧਰਲੀ ਸਾਈਡ। ਵਿਊ ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ, ਦਿਲ ਨੂੰ ਭਾ ਜਾਂਦਾ ਵੈਸੇ ਸਥਾਨ ਆ ਕੇ ਜਦੋਂ ਵੀ ਇੱਥੇ ਆਇਆ ਸੀ। ਦੇਖੋ ਵਿਊ ਦੇਖੋ ਇੱਥੋਂ, ਸਭ ਤੋਂ ਅਸੀਂ ਚੌਥੀ ਮੰਜ਼ਿਲ ਤੇ ਖੜੇ ਹਾਂ ਇੱਧਰ ਉੱਤੇ। ਤੇ ਲਓ ਜੀ ਦੇਖੋ ਇੱਧਰ ਹੈਗਾ ਮਾਤਾ ਸੁੰਦਰ ਕੌਰ ਜੀ ਦਾ ਲੰਗਰ ਹਾਲ। ਤੇ ਆਪਾਂ ਹੁਣ ਚੱਕਦੇ ਹਾਂ ਲੰਗਰ, ਫੇਰ ਚੱਲਦੇ ਹਾਂ। ਨੰਗੇ ਪੈਰ ਅਸੀਂ ਸਾਰੇ, ਧੁੱਪ ਬਹੁਤ ਲੱਗ ਰਹੀ ਹੈ, ਪੈਰ ਮੱਚ ਰਹੇ ਹੁਣ। ਉੱਧਰ ਪਾਣੀ ਪੀ ਰਹੇ ਨੇ। ਲਓ ਜੀ ਆ ਰਹੇ ਆਪਾਂ ਲੰਗਰ ਹਾਲ 'ਚ।
ਇੱਥੇ ਸ਼ੁਰੂ ਕਰ ਹੋਇਆ ਕਰਕੇ ਇੱਥੇ ਸਾਰੇ ਸੰਗਤ ਦੇਖਾਂਗੇ।
ਤੇ ਹਾਂਜੀ ਆਪਾਂ ਲੰਗਰ ਛਕ ਆਏ ਹਾਂ ਜੀ ਸਾਰੇ। ਲੰਗਰ 'ਚ ਸੀਗਾ ਕੜ੍ਹੀ ਸੀਗੀ, ਦਾਲ ਤੇ ਪ੍ਰਸ਼ਾਦੇ ਤੇ ਖੀਰ ਸੀਗੀ।
ਖੀਰ ਖੀਰ
ਬਹੁਤ ਵਧੀਆ ਸੀ ਲੰਗਰ, ਆਨੰਦ ਆ ਗਿਆ ਸਾਨੂੰ ਲੰਗਰ ਖਾ ਕੇ।
ਸਾਰੇ ਇਹਨਾਂ ਦੇ ਰੰਗ ਤੋਂ ਹੀ ਪਤਾ ਲੱਗ ਜਾਂਦਾ ਉਹ ਵੇਖ।
ਆ ਸੀਰਾ ਆ ਸਰਬਲੋ ਦੇ ਆ, ਆ ਵੀ ਸਰਬਲੋ ਪਿਆ ਆ, ਤੇ ਜਾਲੀ ਖੜੇ ਹੁੰਦੇ ਆ।
ਅੱਛਾ, ਉਹ ਸਾਰੇ ਸਰਬਲੋ ਦੇ ਸਟੀਲ ਵਾਲੇ ਨਾ।
ਸਰਬਲੋ ਦੇ ਸਹੀ ਆ।
ਚਲੋ ਫਿਰ ਅੱਗੇ ਦੇਖਦੇ ਆਪਾਂ, ਤੁਹਾਨੂੰ ਘੁਮਾਉਂਦੇ ਹਾਂ ਸਾਰਾ ਬਾਜ਼ਾਰ, ਕਰਾਉਂਦੇ ਹਾਂ ਦਰਸ਼ਨ ਮੇਲਾ।
ਦੋਨੇ ਲੋ ਦੇਖ ਲੋ, ਇੱਕੋ ਜਿਹੀਆਂ ਇੱਕੋ ਜਿਹੀਆਂ ਦੋਨੇ ਦੇਖ।
ਇੱਕ ਦੱਸ ਕਿਹੜੀ ਸਹੀ ਹੈ ਇਹਨਾਂ ਚੋਂ, ਸਹੀ ਦੱਸ ਦੇ ਇੱਕ ਵਾਰ।
ਸੇਮ ਤਾਂ ਹੈ, ਮਾੜੀ ਕੋ ਬਿੰਗੀ ਜੀ ਸੀ, ਆ ਬਿੰਗੀ ਆ ਸਹੀ ਆ।
ਆ ਇਹਦੇ ਹੈਗੀ ਮੋਟੀ ਜ਼ਿਆਦੀ ਆ, ਮੋਟੀ। ਆ ਦੇਖੋ ਮਿੱਤਰੋ ਸਿੱਧਾ।
ਕਰਮ ਕਿਹੜੀ ਸਹੀ ਹੈ?
ਖਾਣੇ ਉਹ ਬਣਾਊਗਾ, ਤੁਹਾਨੂੰ ਫਿਰ ਬਣਾਊਗਾ। ਆ ਰਹੀ ਹੈ ਬਾਈ।
ਦੇਖੋ ਇਹ ਪੰਜਾਬ ਵਾਲਾ ਛੱਲਾ ਕਿੰਨਾ ਸੋਹਣਾ ਲੱਗਦਾ। ਲੈਣਾ ਹੈ?
ਜਸਪ੍ਰੀਤ ਜਵਾਈ ਦਿੱਤਾ।
ਰਾਉਂਡ ਵਾਲਾ ਲੈਣਾ ਹੈਗਾ। ਹਾਂ ਵੇਖ ਓਏ। ਹਾਂ, ਉਹੀ ਭਾਲਦੇ ਆ। ਚੱਲ ਅੱਗੇ।
ਚਲੋ ਜੀ।
ਚਲੋ ਇੱਥੋਂ ਇਹਨਾਂ ਨੂੰ ਪਸੰਦ ਨਹੀਂ ਆਇਆ ਕੁਛ, ਚੱਲਦੇ ਆ ਚੱਲਦੇ ਆ ਅੱਗੇ ਫਿਰ।
ਮੰਤਰੀ ਦਾ ਲੈਣਾ।
ਜੁੱਠੇ ਤੇ ਲੱਗਣਾ ਯਾਰ।
ਢਾਈ ਸੌ ਦਾ ਇਹ ਥੋੜਾ ਪੁੱਠਾ ਕਿਨੇ ਪਾਇਆ ਦੇਖੀ। ਹਾਂ, ਜੋ ਉਹ ਉਹ ਦੇਖੋ ਜੀ।
ਮੱਥਾ ਟੇਕ ਟੇਕ ਲਿਆ।
ਇਹ ਕਿਵੇਂ ਇਹਦਾ?
ਇਹ ਖਾਲੀ ਆ ਬ੍ਰਦਰ। ਰੁਕੋ ਰੁਕੋ, ਇਧਰ ਖਾਲੀ ਆ, ਰੱਖ ਲਓ। ਅੱਛਾ, ਇੱਕ ਤਾਂ ਇਹਨੂੰ ਖੋਲ ਲਓ, ਸੀ ਆਰ ਸੈਵਨ ਨੱਕ ਦੇ ਕੋਲ ਕਰ ਲਓ ਬੋਲੋ।
ਹਾਂਜੀ, ਤੇ ਲਓ ਜੀ, ਆਪਾਂ ਬੂਟ ਬਾਟ ਜੋੜੇ ਲੈ ਲਏ ਆ ਤੇ ਆਪਾਂ ਕਰਦੇ ਹਾਂ ਵਲੌਗ the and. Vlog ਜੇਕਰ ਵਧੀਆ ਲੱਗਿਆ ਹੋਵੇ ਥੋੜਾ ਜਿਹਾ ਵੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੀਏ। ਵੱਧ ਤੋਂ ਵੱਧ ਸਪੋਰਟ ਕਰੋ ਸਾਨੂੰ। ਚੈਨਲ ਨੂੰ ਦੱਬ ਕੇ ਸ਼ੇਅਰ ਕਰੋ ਵੀਡੀਓ ਨੂੰ, ਠੀਕ ਹੈ ਜੀ। ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਰਵਾਂਗੇ ਇਹੋ ਜਿਹੇ ਹੋਰ ਵਧੀਆ ਵਲੌਗ ਨਾਲ, ਨਵੇਂ ਕੰਟੈਂਟ ਲੈ ਕੇ ਆਉਂਦੇ ਰਵਾਂਗੇ। ਤੇ ਚਲੋ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।